ਲੰਬੇ ਸਮੇਂ ਤੋਂ ਬਾਅਦ ਅਯੋਧਿਆ ਵਿਖੇ ਸ਼੍ਰੀ ਰਾਮ ਜਨਮ ਭੂਮੀ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦੇ ਲਈ 5 ਅਗਸਤ ਨੂੰ ਭੂਮੀ ਪੂਜਨ ਦੇ ਪ੍ਰਬੰਧ ਦੇ ਵਿੱਚ ਸ਼੍ਰੀ Durgiana Mndir ਕਮੇਟੀ ਦੇ ਮੈਂਬਰਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਸ਼੍ਰੀ Durgiana Mndir ਕਮੇਟੀ ਦੇ ਸਾਰੇ ਮੈਂਬਰ ਮੌਜੂਦ ਸਨ।
ਉਹਨਾਂ 'ਚੋਂ ਪਹਿਲਾ ਜਿਹੜਾ ਰਾਮ ਮੰਦਿਰ ਦਾ ਵਿਸ਼ੇ ਹੈ, ਉਹਦੇ 'ਤੇ ਅਰੁਣ ਜੀ ਤੁਹਾਨੂੰ ਸਾਰੇ ਬਰੀਫ ਕਰਦੇ ਆ। ਬਾਕੀ ਦੋ ਵਿਸ਼ੇ ਜਿਹੜੇ ਆ, ਉਹ ਉਹਨਾਂ 'ਤੇ ਮੈਂ ਤੁਹਾਨੂੰ ਬਰੀਫ ਕਰਾਂਗਾ।
ਉਹ ਵੀ ਦੱਸ ਦਿਓ, ਤਿੰਨੋਂ ਵਿਸ਼ੇ ਦੱਸ ਦਿਓ।
ਹਾਂਜੀ।
ਦੋ ਵਿਸ਼ੇ।
ਦੇ ਸੈਨਾਪਤੀ ਮੀਰ ਬਾਂਕੀ ਨੇ ਅੱਜ ਤੋਂ ਲਗਭਗ 500 ਸਾਲ ਪਹਿਲੇ ਜਿਹੜਾ ਭਗਵਾਨ ਰਾਮ ਚੰਦਰ ਜੀ ਦਾ ਰਾਮ ਜਨਮ ਭੂਮੀ ਤੇ ਮੰਦਿਰ ਬਣਿਆ ਸੀ, ਉਹ ਢਾਇਆ ਸੀ। ਉਸ ਤੋਂ ਬਾਅਦ ਉਹਨੇ ਉੱਥੇ ਮਸਜਿਦ ਬਣਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਢਾਂਚਾ ਕਦੀ ਪੂਰਾ ਨਹੀਂ ਹੋਣ ਦਿੱਤਾ ਹਿੰਦੂਆਂ ਨੇ। ਲਗਭਗ ਇਹ 500 ਸਾਲ ਦੇ ਵਿੱਚ 76 ਲੜਾਈਆਂ ਹੋਈਆਂ, ਜਿਹਦੇ ਵਿੱਚੋਂ ਇੱਕ ਵਾਰ ਪੰਜਾਬ ਤੋਂ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੋਂ ਸਿੱਖਾਂ ਦਾ ਨਿਹੰਗਾਂ ਦਾ ਜਥਾ ਵੀ ਉੱਥੇ ਗਿਆ, ਜਿਹਨੇ ਉਹਨੇ ਵੀ ਸੰਘਰਸ਼ ਕੀਤਾ। ਇੱਕ ਵਾਰ ਤਾਂ ਐਸਾ ਹੋ ਗਿਆ ਕਿ ਮਹਿਲਾਵਾਂ ਦੇ ਜਥੇ ਨੇ ਵੀ ਉਹ ਜਿਹੜਾ ਉੱਥੇ ਸੰਘਰਸ਼ ਕੀਤਾ।
ਇਹ ਫੋਟੋ ਕਾਪੀ ਹੋਈ
ਬਾਕੀ ਸੰਤ ਮਹਾਤਮਾ ਤਾਂ ਉੱਥੇ ਕਰਦੇ ਹੀ ਸੀਗੇ, ਬੈਰਾਗੀ ਬਹੁਤ ਬੜਾ ਸੰਪਰਦਾਇ ਹੈ, ਉਹ ਵੀ ਕਰਦੇ ਸੀਗੇ। ਲੇਕਿਨ ਇਸ ਵਾਰ ਜਿਹੜੀ 77ਵੀਂ ਲੜਾਈ ਸ਼ੁਰੂ ਹੋਈ, 77ਵੀਂ ਲੜਾਈ 1984 ਤੋਂ ਸ਼ੁਰੂ ਹੋਈ, ਜਿਹੜੀ ਪੂਜਯ ਸੰਤਾਂ ਦੇ ਆਸ਼ੀਰਵਾਦ ਦੇ ਨਾਲ ਸਾਰੇ ਦੇਸ਼ ਦੇ ਵਿੱਚੋਂ ਇਕੱਠਾ ਪ੍ਰਯਾਸ ਹੋਇਆ। ਉਹਦੇ ਵਿੱਚ ਭਿੰਨ ਭਿੰਨ ਚਰਨਾਂ ਦੇ ਵਿੱਚ ਜਿੰਨੇ ਵੀ ਕਾਰਜਕ੍ਰਮ ਆਏ, ਜਿਸ ਤਰ੍ਹਾਂ ਹੈ ਰਾਮ ਸ਼ਿਲਾ ਪੂਜਨ ਆਇਆ, ਰਾਮ ਜਾਨਕੀ ਰਥ ਆਇਆ, ਸ਼੍ਰੀ ਰਾਮ ਜੋਤੀ ਦੀ ਯਾਤਰਾ ਆਈ, ਔਰ ਇਹ ਸਾਰੇ ਅੰਦੋਲਨ ਦੇ ਵਿੱਚ ਦੁਰਗਿਆਣਾ ਕਮੇਟੀ ਵੱਧ ਚੜ੍ਹ ਕੇ ਅਗਰਿਮ ਹਿੱਸਾ ਲੈਂਦੀ ਰਹੀ। ਜਿਤਨੀ ਵਾਰ ਵੀ ਅੰਦੋਲਨ ਹੋਏ, ਜਿੰਨੇ ਵੀ ਕਾਰ ਸੇਵਕ ਗਏ, ਉਹਨਾਂ ਦੇ ਰਸਤੇ ਦਾ ਭੋਜਨ ਸਭ ਵਿਵਸਥਾ ਦੁਰਗਿਆਣਾ ਕਮੇਟੀ ਹਮੇਸ਼ਾ ਤੋਂ ਕਰਦੀ ਰਹੀ ਹੈ। ਔਰ ਜਿੰਨੀ ਵੀ ਇੱਥੇ ਕਥਾ ਵਾਰਤਾ ਸੰਤ ਆਉਂਦੇ ਸੀਗੇ, ਉਹ ਵੀ ਇਸ ਅੰਦੋਲਨ ਨੂੰ ਗਤੀ ਦੇਣ ਵਾਸਤੇ ਪਬਲਿਕ ਨੂੰ ਜਿਹੜਾ ਸੰਗਤ ਨੂੰ ਉਹ ਉਤਸ਼ਾਹਿਤ ਕਰਦੇ ਸੀਗੇ।
ਇਹ ਜਿਹੜਾ ਅਸੀਂ ਸਾਰੇ ਸੁਭਾਗੇਸ਼ਾਲੀ ਹਾਂ ਕਿ ਜਿਹੜਾ 500 ਸਾਲ ਦਾ ਸੰਘਰਸ਼, ਜਿਹਦੇ 'ਚ ਲੱਖਾਂ ਹਿੰਦੂਆਂ ਨੇ ਬਲੀਦਾਨ ਦਿੱਤਾ, ਅੱਜ ਅਸੀਂ ਉਹਨਾਂ ਦੇ ਬਲੀਦਾਨ ਦਾ ਸਦਕਾ ਅੱਜ ਰਾਮ ਜਨਮ ਭੂਮੀ ਦਾ ਮੰਦਿਰ ਸ਼ੁਰੂ ਹੋ ਰਿਹਾ ਹੈ। ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉਸ ਦਾ ਜਿਹੜਾ ਨੀਂਹ ਪੱਥਰ ਰੱਖਣ ਵਾਲੇ ਨੇ, ਔਰ ਕਿਉਂਕਿ ਸਾਰੇ ਅੰਦੋਲਨ 'ਚ ਦੁਰਗਿਆਣਾ ਕਮੇਟੀ ਦਾ ਸਕਰੀय ਸਹਿਯੋਗ ਰਿਹਾ ਹੈ ਤੇ ਦੁਰਗਿਆਣਾ ਕਮੇਟੀ ਵੀ ਪਿੱਛੇ ਨਹੀਂ ਰਹਿ ਸਕਦੀ, ਤੇ ਇਸ ਕਰਕੇ ਉਹਦੇ ਵਾਸਤੇ ਕੁਛ ਅਸੀਂ ਸਾਰੀ ਕਾਰਜਕ੍ਰਮ ਤੈਅ ਕੀਤੇ ਨੇ। ਇੱਕ ਤਾਂ ਅਸੀਂ ਸਾਰੇ ਤੁਹਾਡੇ ਮਾਧਿਅਮ ਦੇ ਨਾਲ, ਮੀਡੀਆ ਦੇ ਮਾਧਿਅਮ ਦੇ ਨਾਲ ਅਸੀਂ ਦੁਰਗਿਆਣਾ ਕਮੇਟੀ ਅਪੀਲ ਕਰਦੀ ਹੈ ਕਿ 5 ਤਰੀਕ ਨੂੰ ਸਾਰੀ ਦੁਨੀਆ ਦੇ ਵਿੱਚ ਜਿਹੜਾ ਹੈ ਉਹ ਦੀਪਮਾਲਾ ਹੋਣ ਵਾਲੀ ਹੈ। ਹਰ ਹਿੰਦੂ ਦੇ ਘਰ 'ਚ ਹਰ ਰਾਮ ਜੀ ਦੇ ਨਾਮ ਲੇਵਾ ਨੂੰ ਉਹ ਜਿਹੜਾ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰੇ, ਆਪਣੀ ਦੁਕਾਨਾਂ ਬਾਜ਼ਾਰ ਸਜਾਣ, ਮਠਾਈਆਂ ਵੰਡਣ, ਮੁਬਾਰਕਬਾਦ ਦੇਣ, ਔਰ ਇਹ ਪਤਾ ਲੱਗਣਾ ਚਾਹੀਦਾ ਪੂਰੀ ਦੁਨੀਆ ਨੂੰ ਕਿ ਬਈ ਰਾਮ ਜੀ ਦਾ ਕਾਜ ਜਿਹੜਾ ਇਤਨੇ ਸੰਘਰਸ਼ ਦੇ ਬਾਅਦ, ਇਤਨੇ ਸਾਲਾਂ ਦੇ ਲਗਾਤਾਰ ਸੰਘਰਸ਼ ਦੇ ਬਾਅਦ ਅੱਜ ਪ੍ਰਭੂ ਨੇ ਸਾਡੇ ਤੇ ਕਿਰਪਾ ਕੀਤੀ ਹੈ, ਉਹਦੇ ਜਿਹੜਾ ਸਦਕਾ ਜਿਹੜਾ ਹੈ ਅਸੀਂ ਸਾਰੇ ਇਹਦੇ 'ਚ ਸ਼ਾਮਲ ਹੋਈਏ। ਇੱਕ ਕਾਰਜਕ੍ਰਮ ਜਿਹੜਾ ਹੈ ਇਸੇ ਨਿਮਿਤ ਅਸੀਂ ਸਾਰੇ ਸ਼ਹਿਰ ਨੂੰ ਅਸੀਂ ਵੀ ਸਾਰੇ ਬੈਨਰ ਬੋਰਡ ਵਗੈਰਾ ਲਗਾਉਣ ਵਾਲੇ ਹਾਂ ਕਿ ਜਿਹੜੇ Amritsar ਤੋਂ ਕਾਰ ਸੇਵਕ ਗਏ ਸੀ, 90 ਦੇ ਵਿੱਚ ਗੋਲੀ ਚੱਲੀ ਤਾਂ ਵੀ ਗਏ, 91 'ਚ ਗਏ, 92 'ਚ ਗਏ, ਉਹ ਜਿੰਨੇ ਵੀ ਕਾਰ ਸੇਵਕ ਗਏ, ਕਿਉਂਕਿ ਅੱਜ 36 ਸਾਲ ਹੋ ਗਏ ਨੇ ਅੰਦੋਲਨ ਨੂੰ, ਤੇ ਉਹ ਸਾਰੇ ਜਿਹੜੇ ਵਿੱਚੋਂ ਸਵਰਗਵਾਸ ਹੋ ਗਏ ਉਹਨਾਂ ਦੇ ਪਰਿਵਾਰ ਚੋਂ ਇੱਕ ਵਿਅਕਤੀ ਬੁਲਾਵਾਂਗੇ। ਸਾਡੇ ਪ੍ਰਧਾਨ ਜੀ ਔਰ ਕਮੇਟੀ ਦੇ ਸਾਰੇ ਪਦਾਧਿਕਾਰੀ, ਕਿਉਂਕਿ ਕਾਰ ਸੇਵਕ ਸਾਰੇ ਭਗਵਾਨ ਲਕਸ਼ਮੀ ਨਾਰਾਇਣ ਜੀ ਦੇ, ਕਿਉਂਕਿ ਹਨੂੰਮਾਨ ਜੀ ਦਾ ਮੰਦਿਰ ਵੀ ਇੱਥੇ ਹੈ ਔਰ ਇੱਥੋਂ ਆਸ਼ੀਰਵਾਦ ਲੈ ਕੇ ਹੀ ਜਾਂਦੇ ਰਹੇ ਨੇ। ਔਰ ਸਾਰੇ ਜਿਹੜੇ ਹੈ ਅਸੀਂ ਨਿਵੇਦਨ ਇੱਕ ਹੋਰ ਤੁਹਾਡੇ ਫਿਰ ਮੈਂ ਦੁਬਾਰਾ ਅਪੀਲ ਕਰਨਾ ਕਮੇਟੀ ਵੱਲੋਂ ਕਿ ਸਾਰੇ ਬਾਜ਼ਾਰ ਸਜਾਣ, ਔਰ ਜਿਸ ਵੇਲੇ ਪੂਜਾ, ਕਿਉਂਕਿ 3 ਤਰੀਕ ਨੂੰ ਪੂਜਾ ਸ਼ੁਰੂ ਹੋ ਜਾਣੀ ਹੈ, ਔਰ ਅਸੀਂ ਆਪਣੇ ਘਰ ਦੇ ਵਿੱਚ ਬੱਚਿਆਂ ਨਾਲ ਬੈਠ ਕੇ ਹਨੂੰਮਾਨ ਚਾਲੀਸਾ ਪਾਠ ਕਰੀਏ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ ਦਾ ਜਾਪ ਕਰੀਏ, ਸੁੰਦਰਕਾਂਡ ਪੜ੍ਹੀਏ। ਇਸ ਕਰਕੇ ਤੁਹਾਡੇ ਮਾਧਿਅਮ ਦੇ ਨਾਲ ਜਿਹੜਾ ਅਸੀਂ ਇਹ ਅਪੀਲ ਕਰਦੇ ਹਾਂ। ਹੁਣ ਜਿਹੜੇ ਬਾਕੀ ਦੋ ਵਿਸ਼ੇ ਹੈ ਜਿਹੜੇ ਕਿ ਸਾਡੇ ਨਾਲ ਬਹੁਤ ਵਧੀਕੀ ਹੋ ਰਹੀ ਹੈ, ਸਾਡੇ ਪ੍ਰਧਾਨ ਜੀ ਵਿਸਤਾਰ ਨਾਲ ਦੱਸਣਗੇ।
ਕਿ ਪਰਸੋਂ ਅਖਬਾਰ ਦੇ ਵਿੱਚ ਖਬਰ ਆਈ, ਉਹਦੇ ਵਿੱਚ ਦੁਰਗਿਆਣੇ ਦਾ ਨਾਂ ਦੇ ਨਾਲ ਇੱਕ ਦੋ ਗਲਤ ਅਕਸ਼ਰ ਵੀ ਇਸਤੇਮਾਲ ਕੀਤੇ ਗਏ ਵੀ ਅਸੀਂ ਕਿਸੇ ਕਾਰਪੋਰੇਸ਼ਨ ਦੀ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਹੈ। ਦੁਰਗਿਆਣੇ ਨੇ ਕਦੇ ਵੀ ਕਿਸੇ ਦੀ ਜਗ੍ਹਾ ਦੇ ਉੱਤੇ ਕਬਜ਼ਾ ਨਹੀਂ ਕੀਤਾ। ਦੁਰਗਿਆਣਾ ਕਮੇਟੀ ਇੱਕ ਪ੍ਰੋਗਰਾਮ ਚਲਾ ਰਹੀ ਹੈ ਦੁਰਗਿਆਣਾ ਪਲੇਟ ਭਰ ਪੇਟ 10 ਰੁਪਈਏ 'ਚ, ਉਹਦੇ ਨਿਮਿਤ ਭੋਗ ਭੰਡਾਰ ਜਿਹੜਾ ਹੈ ਉਹ ਬਣ ਰਿਹਾ। ਉਹ ਜਗ੍ਹਾ ਪਹਿਲਾਂ ਸਾਡੇ ਕੋਲ ਲੀਜ਼ 'ਤੇ ਸੀ ਕਾਰਪੋਰੇਸ਼ਨ ਦੀ, ਅਸੀਂ ਕਾਰਪੋਰੇਸ਼ਨ ਨੂੰ ਲੀਜ਼ ਉਹਦੀ ਦਿੰਦੇ ਰਹੇ ਹਾਂ। ਉਹਦੇ ਬਾਅਦ ਦੇ ਵਿੱਚ ਗੌਰਮੈਂਟ ਦਾ ਇਹ ਪ੍ਰੋਗਰਾਮ ਬਣ ਗਿਆ ਵੀ ਜਿਹੜੀ ਜਿਹੜੀ ਜਗ੍ਹਾ ਲੋਕਾਂ ਕੋਲ ਲੀਜ਼ 'ਤੇ ਹੈ, ਉਹ ਜਗ੍ਹਾ ਉਹਨਾਂ ਨੂੰ ਮੁੱਲ ਦੇ ਦਿੱਤੀ ਜਾਏ, ਅਤੇ ਅਸੀਂ ਉਹ ਜਗ੍ਹਾ ਮੁੱਲ ਲੈਣ ਵਾਸਤੇ ਐਪਲੀਕੇਸ਼ਨ ਦਿੱਤੀ। ਜਿਹੜੀ ਜਗ੍ਹਾ ਹੈ, ਇਹਦੇ ਥੱਲੇ ਗੰਦਾ ਨਾਲਾ ਹੈ ਸਾਰਾ। ਗੰਦਾ ਨਾਲਾ ਹੋਣ ਕਰਕੇ ਇਹਨੂੰ ਮਲਟੀ ਸਟੋਰੀ ਜਾਂ ਇਹਨੂੰ ਪੱਕੇ ਤੌਰ 'ਤੇ ਇਹਦੇ 'ਤੇ ਸਟਰਕਚਰ ਜਿਹੜਾ ਹੈ ਉਹ ਨਹੀਂ ਬਣਾਇਆ ਜਾ ਸਕਦਾ, ਅਤੇ ਉਹਨਾਂ ਨੇ ਇਹਦਾ 50,000 ਰੁਪਏ ਗਜ ਦੇ ਹਿਸਾਬ ਨਾਲ ਰੇਟ ਫਿਕਸ ਕੀਤਾ, ਜਿਹਨੂੰ ਅਸੀਂ ਓਬਜੈਕਟ ਕੀਤਾ ਹੈ ਕਿ ਇਹ ਅਮਾਊਂਟ ਜਿਹੜੀ ਹੈ ਜ਼ਿਆਦਾ ਹੈ ਅਤੇ ਇਹਨੂੰ ਠੀਕ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਰੇਟ ਬਹੁਤ ਜ਼ਿਆਦਾ ਹੈ ਅਤੇ ਇਹਦੇ ਸਾਰੇ ਦੇ ਥੱਲੇ ਗੰਦਾ ਨਾਲਾ ਹੈ, ਗੰਦਾ ਨਾਲਾ ਛੱਤਿਆ ਹੋਇਆ। ਅਸੀਂ ਉਹਦੇ ਨਿਮਿਤ ਇੱਕ 20 ਲੱਖ ਰੁਪਏ ਦਾ ਡਰਾਫਟ ਜਿਹੜਾ ਉਹ ਵੀ ਬਣਾ ਕੇ ਕਮੇਟੀ ਨੂੰ, ਕਾਰਪੋਰੇਸ਼ਨ ਨੂੰ ਦਿੱਤਾ ਹੈ, ਔਰ ਉਹ ਐਲੀਗੇਸ਼ਨ ਸਰਾਸਰ ਝੂਠੇ ਨੇ। ਉਹ ਬੰਦੇ ਜਿਹੜੇ ਨੇ, ਖਬਰ ਦੇਣ ਵਾਲਾ ਅਤੇ ਖਬਰ ਲਾਉਣ ਵਾਲਾ ਦੋਵੇਂ ਹੀ ਬਲੈਕਮੇਲਰ ਨੇ, ਔਰ ਮੈਂ ਉਹ ਅਖਬਾਰ ਦਾ ਨਾਂ ਨਹੀਂ ਲੈਣਾ ਚਾਹੁੰਦਾ। ਉਹਨਾਂ ਨੇ ਚੰਦਾ ਇਕੱਠਾ ਕਰਕੇ ਉਹਦਾ ਵਿਆਜ ਜਿਹੜਾ ਕਰੀਬ 40 ਸਾਲ ਤੋਂ ਖਾਧਾ, ਉਹਦੇ ਵਿਆਜ ਦਾ ਕੋਈ ਉਹਨਾਂ ਨੇ ਹਿਸਾਬ ਕਿਤਾਬ ਨਹੀਂ ਦਿੱਤਾ ਅਤੇ ਲੋਕਾਂ ਦੇ ਉੱਤੇ ਐਲੀਗੇਸ਼ਨ ਲਾਉਂਦੇ ਪਏ ਨੇ। ਔਰ ਇਹ ਵੈਲ ਨੋਨ ਹੈ ਵੀ ਜਿਹੜੇ ਬੰਦੇ ਨੇ ਖਬਰ ਲਵਾਈ ਹੈ ਉਹ ਬਲੈਕਮੇਲਰ ਹੈ, ਔਰ ਉਹ ਪੈਸੇ ਐਂਠਣਾ ਚਾਹੁੰਦੇ ਨੇ ਦੁਰਗਿਆਣੇ ਕੋਲੋਂ। ਦੁਰਗਿਆਣੇ ਦੀ ਚੜ੍ਹਤ ਜਿਹੜੀ ਉਹ ਇੱਕ ਇੱਕ ਰੁਪਈਏ ਦਾ ਅਸੀਂ ਚੈੱਕ ਦੇ ਹਿਸਾਬ ਨਾਲ ਹਿਸਾਬ ਰੱਖਦੇ ਹਾਂ। ਅਸੀਂ ਇਹਨਾਂ ਲੋਕਾਂ ਨੂੰ ਬਲੈਕ ਮਨੀ ਦੇ ਤੌਰ 'ਤੇ ਪੈਸੇ ਨਹੀਂ ਦੇ ਸਕਦੇ। ਲੇਕਿਨ ਇਹ ਪ੍ਰੈਸ ਨੂੰ, ਪਬਲਿਕ ਨੂੰ ਕਨਫਰਮ ਕਰਨਾ ਚਾਹੁੰਦੇ ਹਾਂ ਕਿ ਦੁਰਗਿਆਣਾ ਕਮੇਟੀ ਇੱਕ ਇੰਚ ਵੀ ਜਗ੍ਹਾ ਕਿਸੇ ਦੀ ਕਦੇ ਕਬਜ਼ੇ ਨਹੀਂ ਕਬਜ਼ਾਉਂਦੀ ਔਰ ਨਾ ਹੀ ਇਹਦੇ 'ਤੇ ਕਬਜ਼ਾ ਲਿਆ। ਅਸੀਂ ਇਹ ਜਗ੍ਹਾ ਮੁੱਲ ਖਰੀਦ ਰਹੇ ਹਾਂ ਕਾਰਪੋਰੇਸ਼ਨ ਕੋਲੋਂ, ਪਹਿਲਾਂ ਲੀਜ਼ 'ਤੇ ਸੀ, ਹੁਣ ਅਸੀਂ ਇਹਨੂੰ ਮੁੱਲ ਲੈ ਰਹੇ ਹਾਂ। ਇੱਕ ਵਿਸ਼ਾ ਤਾਂ ਇਹ ਹੈ। ਦੂਸਰਾ ਵਿਸ਼ਾ ਇਹ ਹੈ ਕਿ ਜਿਵੇਂ ਜਿਵੇਂ ਟਾਈਮ ਨਿਕਲਦਾ ਪਿਆ, 3-4 ਦਿਨ ਦੀ ਗੱਲ ਹੈ, ਦਿਆਲਪੁਰਾ ਮੰਦਰ ਜਿਹੜਾ ਕੱਥੂ ਨੰਗਲ ਥਾਣੇ 'ਚ ਪੈਂਦਾ ਹੈ, ਉੱਥੇ ਪੁਜਾਰੀ ਦਾ ਕਤਲ ਕਰ ਦਿੱਤਾ ਗਿਆ ਔਰ ਉਹਦੀ ਵਾਈਫ ਨੂੰ ਅਤੇ ਬੱਚਾ ਇੱਕ ਹੈਗਾ ਜਿਹਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਗਿਆ। ਇਸੇ ਤਰੀਕੇ ਨਾਲ ਜਿਹੜੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਬਾਕੀ ਮੰਦਰ ਨੇ, ਉਹਨਾਂ ਦੀਆਂ ਪ੍ਰਾਪਰਟੀਆਂ 'ਤੇ ਕਬਜ਼ੇ ਕੀਤੇ ਜਾ ਰਹੇ ਨੇ।
ਤਾਰਪੁਰ ਮੰਦਿਰ ਹੈ ਸ਼ੰਕਰ ਭਗਵਾਨ ਜੀ ਦਾ, ਉਹ ਮੰਦਿਰ ਵੀ ਖੰਡਿਤ ਕੀਤਾ ਸੀ ਇਹਨਾਂ ਨੇ ਔਰ ਉਹਦੇ ਉੱਤੇ 4 ਕਿੱਲੇ ਜ਼ਮੀਨ ਦੇ ਉੱਤੇ ਜ਼ਬਰਦਸਤੀ BDO ਦੀ ਮਰਜ਼ੀ ਦੇ ਨਾਲ ਉਹ ਜਗ੍ਹਾ ਮੰਦਿਰ ਦੇ ਨਾਂ ਰਜਿਸਟਰੀ ਹੈ, ਜਮ੍ਹਾਂਬੰਦੀ ਮੰਦਿਰ ਦੇ ਨਾਂ ਹੈ, ਗਰਦੌਰੀ ਮੰਦਿਰ ਦੇ ਨਾਂ ਹੈ ਅਤੇ BDO ਸਾਹਿਬ ਨੇ ਉਹਨੂੰ ਸ਼ਾਮਲਾਟ ਡਿਕਲੇਅਰ ਕਰਕੇ ਅਤੇ ਉਹ ਆਪਣੀ ਮਰਜ਼ੀ ਨਾਲ ਹੀ ਕਿਸੇ ਨੂੰ ਕਬਜ਼ੇ ਵਾਸਤੇ ਦੇ ਦਿੱਤੀ ਹੈ ਜਗ੍ਹਾ। ਉਹਦੇ ਵਾਸਤੇ ਅਸੀਂ SSP rural ਨੂੰ ਉਪਰਾਲਾ ਕੀਤਾ, ਉਹਦੀ ਇਨਕੁਆਇਰੀ ਚੱਲ ਰਹੀ ਹੈ। ਤੁਹਾਡੇ ਮਾਧਿਅਮ ਦੇ ਰਾਹੀਂ ਪੰਜਾਬ ਗੌਰਮੈਂਟ ਨੂੰ ਇਹ ਰਿਕੁਐਸਟ ਕਰਨਾ ਚਾਹੁੰਦੇ ਹਾਂ ਵੀ ਹਿੰਦੂਆਂ ਦੇ ਜਿਹੜੇ ਪਿੰਡਾਂ ਦੇ ਵਿੱਚ ਮੰਦਿਰ ਨੇ ਜਾਂ ਮੰਦਰਾਂ ਦੀ ਪ੍ਰੋਪਰਟੀ ਹੈ, ਉਹਨੂੰ ਚੰਗੇ ਤਰੀਕੇ ਨਾਲ ਪ੍ਰੋਟੈਕਟ ਕੀਤਾ ਜਾਏ ਅਤੇ ਜਿਹੜਾ ਦਿਆਲਪੁਰ ਪੁਜਾਰੀ ਦਾ ਮਰਡਰ ਹੋਇਆ, ਉਹਦੇ ਵਿੱਚ ਇੱਕ ਸਿੱਟ ਬਣਾਈ ਜਾਏ, ਸਿੱਟ ਬਣਾ ਕੇ ਉਹਦੀ ਬੰਦੇ ਜਿਹੜੇ ਛੇਤੀ ਤੋਂ ਛੇਤੀ ਫੜੇ ਜਾਣ ਅਤੇ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਸਜ਼ਾ ਦਿੱਤੀ ਜਾਏ ਤਾਂ ਕਿ ਹਿੰਦੂਆਂ ਦਾ ਗੁੱਸਾ ਜਿਹੜਾ ਉਹ ਠੰਡਾ ਹੋ ਸਕੇ।
ਤੇ ਜਿਹੜੀ ਸਰ ਜਿਹੜੀ ਜਗ੍ਹਾ ਸ਼ਾਮਲਾਟ ਕਹਿ ਦਿੱਤੀ ਗਈ ਹੈ, ਇਹਦੇ ਮਗਰ ਕੀ ਕਿਸ ਦਾ ਹੱਥ ਹੈ?
ਇਹਦੇ ਮਗਰ ਜੀ ਹੱਥ ਇੱਕ ਤਾਂ ਉਹ ਪਿੰਡ ਦੇ ਸਰਪੰਚ ਦਾ, ਉਹ ਮੈਡਮ ਹੈਗੀ ਹੈ, ਉਹਦਾ ਹੱਥ ਹੈ, ਪਲੱਸ ਕੁਛ ਜਿਹੜੇ ਲੋਕਲ ਉੱਥੋਂ ਦੇ ਕਾਂਗਰਸ ਦੇ ਅਹੁਦੇਦਾਰ ਨੇ ਉਹਨਾਂ ਦਾ ਹੱਥ ਹੈ।
ਇਹਦਾ ਫਿਰ ਮਤਲਬ ਇਹੀ ਹੈ ਨਾ ਜੀ, ਇਹ ਗੌਰਮੈਂਟ ਵੱਲੋਂ ਮਾਫੀਆ ਖੜ੍ਹੇ ਕੀਤੇ ਗਏ ਨੇ।
ਬਿਲਕੁਲ, ਜੋ ਵੀ ਹਿੰਦੂ ਇਹ ਆਉਣ ਵਾਲਾ ਟਾਈਮ ਜਿਹੜਾ ਇਸ ਤਰ੍ਹਾਂ ਲੱਗਦਾ ਵੀ ਪੰਜਾਬ ਦੇ ਵਿੱਚ ਵੀ ਹਿੰਦੂ 2 ਨੰਬਰ ਦੇ ਸ਼ਹਿਰੀ ਬਣ ਜਾਣ, ਜਿਸ ਤਰੀਕੇ ਨਾਲ ਜ਼ਬਰਦਸਤੀ ਮੰਦਰਾਂ ਦੇ ਜਾਂ ਜਗ੍ਹਾ ਦੇ ਉੱਤੇ ਮੰਦਰਾਂ ਦੇ ਉੱਤੇ ਕਬਜ਼ੇ ਕੀਤੇ ਜਾ ਰਹੇ।
ਜੇ ਸਰ ਸਰਕਾਰ ਆਪਣਾ ਫੈਸਲਾ ਵਾਪਸ ਨਹੀਂ ਲੈਂਦੀ ਤੇ ਦੁਰਗਿਆਣਾ ਕਮੇਟੀ ਇਹਦੇ ਬਾਰੇ ਕੀ ਕਰੂਗਾ?
ਕਿਹੜਾ ਫੈਸਲਾ ਜੀ?
ਇਸ ਜਗ੍ਹਾ ਦਾ।
ਦੁਰਗਿਆਣਾ ਕਮੇਟੀ ਉਹਨਾਂ ਨੂੰ ਛੱਡਣ ਵਾਲੀ ਨਹੀਂ। ਅਸੀਂ ਅਦਾਲਤ 'ਚ ਵੀ ਜਾਵਾਂਗੇ, ਉਹਨਾਂ ਨੂੰ ਕੈਦ ਕਰਾ ਕੇ ਛੱਡਾਂਗੇ। ਜਿਹੜੇ ਉਹ BDO ਨੇ ਆਪਣੇ ਅਹੁਦੇ ਦਾ ਨਜਾਇਜ਼ ਫਾਇਦਾ ਉਠਾ ਕੇ ਉਹਨੂੰ ਮਿਸਯੂਜ਼ ਕਰਕੇ ਉਹ ਜਗ੍ਹਾ ਜਿਹਦੀ ਜਮ੍ਹਾਂਬੰਦੀ ਜਿਹੜੀ ਹਿੰਦੂਆਂ ਨੇ ਖਰੀਦ ਕੇ ਮੰਦਰ ਦੇ ਨਾਂ ਲਵਾਈ ਹੋਈ ਹੈ, ਉਹਦੀ ਰਜਿਸਟਰੀ, ਉਹਦੀ ਜਮ੍ਹਾਂਬੰਦੀ ਮੰਦਰ ਦੇ ਨਾਂ ਹੈ ਔਰ ਉਹਦੀ 30 ਸਾਲ ਦੀ ਗਰਦੌਰੀ ਮੰਦਰ ਦੇ ਨਾਂ ਹੈ ਔਰ ਉਹਨੂੰ ਉਹਨੇ ਸ਼ਾਮਲਾਟ ਡਿਕਲੇਅਰ ਕਰਤਾ ਜਿਵੇਂ ਉਹਦੇ ਆਪਣੀ ਜਾਇਦਾਦ ਹੋਵੇ, ਔਰ ਅਸੀਂ ਉਸ ਬੰਦੇ ਨੂੰ ਵੀ ਬਖਸ਼ਾਂਗੇ ਨਹੀਂ। ਔਰ ਇਹਦੇ ਨਾਲ ਜਿਹੜਾ ਜਿਹੜਾ ਵੀ ਬੰਦਾ ਇਹਦੇ ਨਾਲ ਇਸ ਕਨਸਪੀਰੇਸੀ ਦੇ ਵਿੱਚ ਸ਼ਾਮਲ ਹੋਇਆ, ਉਹਨੂੰ ਕਿਸੇ ਕੀਮਤ 'ਤੇ ਬਖਸ਼ਿਆ ਨਹੀਂ ਜਾਏਗਾ। ਅਸੀਂ ਜਿਹੜੇ ਆਲਾ ਅਫਸਰ ਨੇ ਉਹਨਾਂ ਤੋਂ ਵੀ ਟਾਈਮ ਲੈ ਕੇ ਉਹਨਾਂ ਨੂੰ ਵੀ ਮਿਲਾਂਗੇ, CM ਨੂੰ ਵੀ ਮਿਲਾਂਗੇ ਔਰ ਲੋੜ ਪਈ ਤਾਂ ਇਹਦੇ ਵਾਸਤੇ ਅਸੀਂ ਐਜੀਟੇਸ਼ਨ ਵੀ ਕਰਾਂਗੇ।
ਤੇ
ਔਰ ਇਸ ਮਸਲੇ ਦੇ ਉੱਤੇ ਸਾਰੇ ਹਿੰਦੂ ਜਿਹੜੇ ਜਥੇਬੰਦੀਆਂ ਨੇ ਉਹ ਸਾਰੀਆਂ ਦੁਰਗਿਆਣੇ ਦੇ ਨਾਲ ਖਲੋਤੀਆਂ ਅਤੇ ਦੁਰਗਿਆਣਾ ਉਹਨਾਂ ਦੇ ਨਾਲ ਖਲੋਤਾ ਹੋਇਆ।
ਜਿਸ ਤਰ੍ਹਾਂ ਮਜੀਠੇ ਕਤਲ ਹੋ ਗਿਆ ਪੁਜਾਰੀ ਦਾ, ਪੁਜਾਰੀ ਇੱਥੇ ਵੀ ਨੇ, ਇਹਨਾਂ ਦੀ ਸਿਕਿਉਰਿਟੀ ਵਾਸਤੇ ਤੁਹਾਡੇ ਕੋਲ ਕੀ ਕੀ ਯਤਨ ਨੇ ਜਾਂ ਤੁਸੀਂ ਕੀ ਕਰ ਸਕਦੇ ਹੋ?
ਸਾਡੇ ਕੋਲ ਜਿੰਨੇ ਇੱਥੇ ਪੁਜਾਰੀ ਨੇ, ਅਸੀਂ ਸਭ ਦੀ ਲਾਈਫ ਇੰਸ਼ੋਰੈਂਸ ਵੀ ਕਰਾਈ ਵੀ ਹੈ ਅਤੇ ਮੈਡੀਕਲੇਮ ਇੰਸ਼ੋਰੈਂਸ ਵੀ ਕਰਾਈ ਵੀ ਹੈ ਔਰ ਉਹਨਾਂ ਲੋਕਾਂ ਨੂੰ ਤਾਂ ਅਜੇ ਕੋਈ ਖਤਰਾ ਨਹੀਂ ਜਿਹੜੇ ਸ਼ਹਿਰ ਦੇ ਵਿੱਚ ਹੈਗੇ ਨੇ। ਜਿਹੜੇ ਰਿਮੋਟ ਨੇ ਪਿੰਡਾਂ ਦੇ ਵਿੱਚ, ਜਿਵੇਂ ਦਿਆਲਪੁਰੇ ਮੰਦਿਰ ਦਾ ਹੈਗਾ, ਇਸ ਤਰੀਕੇ ਦੇ ਜਿਹੜੇ ਜਿਹੜੇ ਮੰਦਿਰ ਨੇ, ਉਹ ਗੌਰਮੈਂਟ ਨੂੰ ਚਾਹੀਦਾ ਉਹਨਾਂ ਨੂੰ ਪ੍ਰੋਟੈਕਸ਼ਨ ਦੇਵੇ, ਉਹਨਾਂ ਨੂੰ ਪ੍ਰੋਟੈਕਟ ਕਰੇ, ਉੱਥੇ ਗਸ਼ਤ ਲੱਗੇ, ਕੋਈ ਆਦਮੀ ਸਿਕਿਉਰਿਟੀ ਵਾਸਤੇ ਲੱਗਣ ਜਿਹੜੇ ਉਹਨਾਂ ਦੀ ਜਾਨ ਮਾਲ, ਮੰਦਰਾਂ ਦੀ ਅਤੇ ਪੁਜਾਰੀਆਂ ਦੀ ਜਿਹੜੀ ਉਹਦੀ ਰੱਖਿਆ ਕਰ ਸਕਣ।
Amritsar ਤੋਂ ਸੰਦੀਪ ਕੁਮਾਰ ਦੀ ਰਿਪੋਰਟ, SMZ News.